ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕੀ ਸਾਨੂੰ ਗੁਰਬਾਣੀ ਦੇ ਗਿਆਨ ਤੋਂ ਭਟਕਾਇਆ ਤਾਂ ਨਹੀਂ ਜਾ ਰਿਹਾ? ਦੋਸਤੋ, ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਕਥਾਵਾਚਕ ਅਤੇ ਪ੍ਰਚਾਰਕ ਅਤੇ ਬਾਬੇ ਆਮ ਭੋਲੀ ਭਾਲੀ ਸੰਗਤ ਨੂੰ ਗੁਰਬਾਣੀ ਦੇ ਨਾਂ ਤੇ ਭੰਬਲ ਭੂਸੇ ਵਿੱਚ ਪਾ ਰਹੇ ਹਨ। ਅੱਜ ਤੱਕ ਮੈਂ ਇੱਕ ਵੀ ਕਿਸੇ ਕਥਾਵਾਚਕ ਜਾਂ ਕੀਰਤਨੀਏ ਨੂੰ ਨਹੀਂ ਸੁਣਿਆ ਜਿਹੜਾ ਗੁਰਬਾਣੀ ਵਿੱਚੋਂ ਸ਼ਬਦ ਲੈ ਕੇ ਉਸ ਦੀ ਵਿਆਖਿਆ ਕਰਕੇ ਸੰਗਤ ਨੂੰ ਸੁਣਾ ਰਿਹਾ ਹੋਵੇ। ਉਹ ਜਾਂ ਤਾਂ ਸ਼ੁਰੂ ਵਿੱਚ ਹੀ ਲਗਾਤਾਰ ਵਾਹਿਗੁਰੂ ਸ਼ਬਦ ਦਾ ਰਟਨ ਕਰਾਉਣ ਲੱਗ ਜਾਂਦਾ ਹੈ ਅਤੇ ਜਾਂ ਫਿਰ ਪੰਜ ਦਸ ਮਿੰਟ ਦੇ ਅੰਦਰ ਅੰਦਰ ਗੱਲਬਾਤ ਦੇ ਕਈ ਕਈ ਟੌਪਿਕ ਬਦਲ ਜਾਂਦਾ ਹੈ। ਉਹ ਕਿਸੇ ਇੱਕ ਟੌਪਿਕ 'ਤੇ ਗੱਲ ਹੀ ਨਹੀਂ ਕਰਦਾ। ਮੈਂ YouTube ਉੱਪਰ ਕਹਿੰਦੇ ਕਹਾਉਂਦੇ ਕਥਾਵਾਚਕਾਂ ਨੂੰ ਸੁਣਦਾ ਰਹਿੰਦਾ ਹਾਂ। ਇੱਕ ਕਥਾਵਾਚਕ, ਮੈਂ ਉਸ ਦਾ ਨਾਂ ਨਹੀਂ ਲੈਣਾ, ਜਦ ਸੰਗਤ ਨੂੰ ਸੰਗਤ ਉਸ ਨੂੰ ਦਸ ਰੁਪਏ ਮੱਥਾ ਟੇਕਦੀ ਹੈ ਤਾਂ ਪਤਾ ਨਹੀਂ ਉਹ ਉਤਲੇ ਮਨੋਂ ਕਹਿੰਦਾ ਹੈ ਕਿ ਭਾਈ, ਤੁਸੀਂ ਮੈਨੂੰ ਮੱਥਾ ਨਾ ਟੇਕੋ, ਮਹਾਰਾਜ ਅੱਗੇ ਮੱਥਾ ਟੇਕ ਦਿਓ। ਪਰਮਾਤਮਾ ਦਾ ਦਿੱਤਾ ਹੋਇਆ ਮੇਰੇ ਕੋਲ ਬਹੁਤ ਕੁਝ ਹੈ, ਪਰ ਜੇਕਰ ਮੈਨੂੰ ਲੋੜ ਹੋਈ ਤਾਂ ਮੈਂ ਤੁਹਾਡੇ ਕੋਲੋਂ ਮੰਗ ਕੇ ਲੈ ਲਵਾਂਗਾ। ਆਪਣੀ ਕਥਾ ਦੇ ਦੌਰਾਨ ਉਹ ਕਹਿੰਦਾ ਹੈ ਕਿ ਗੁਰਬਾਣੀ ਨੂੰ ਬੁੱਧੀ ਨਾਲ ਨਹੀਂ ਸਮਝਿਆ ਜਾ ਸਕਦਾ। ਗੁਰਬਾਣੀ ਨੂੰ ਸਮਝਣ ਵਾਸਤੇ ਸਾਨੂੰ ਆਪਣੀ ਬੁੱਧੀ ਉਲਟੀ ਕਰਨੀ ਪਵੇਗੀ। ਉਹ ਇਹ ਵੀ ਕਹਿ ਰਹੇ ਹਨ ਕਿ ਗੁਰਬਾਣੀ ਨੂੰ ਸਮਝਣਾ ਆਮ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਹੈ। ਇਹ ਤਾਂ ਕਰੋੜਾਂ ਆਦਮੀਆਂ ਵਿੱਚੋਂ ਕੋਈ ਵਿਰਲਾ ਆਦਮੀ ਹੀ ਸਮਝ ਸਕਦਾ ਹੈ। ਕਹਿਣ ਦਾ ਭਾਵ ਉਸਨੇ ਸ਼ੁਰੂ ਵਿੱਚ ਹੀ ਸੰਗਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਤੁਸੀਂ ਚੁੱਪ ਕਰਕੇ ਸਾਡੀਆਂ ਗੱਲਾਂ ਸੁਣੀ ਚੱਲੋ, ਤੁਸੀਂ ਕੋਈ ਸਵਾਲ ਹੀ ਨਹੀਂ ਕਰਨਾ, ਕਿਉਂਕਿ ਇਹ ਤੁਹਾਡੀ ਸਮਝ ਤੋਂ ਬਾਹਰ ਦੀਆਂ ਗੱਲਾਂ ਹਨ। ਉਸ ਕਥਾਵਾਚਕ ਦੀ ਗੱਲ ਸਾਫ਼-ਸਾਫ਼ ਸਮਝ ਆ ਰਹੀ ਹੈ ਕਿ ਜੇਕਰ ਤੁਸੀਂ ਰੱਬ ਨੂੰ ਮਿਲਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਸਿੱਧਾ ਨਹੀਂ ਮਿਲੇਗਾ।
ਰੱਬ ਨੂੰ ਸਿਰਫ ਅਸੀਂ ਹੀ ਤੁਹਾਨੂੰ ਮਿਲਾ ਸਕਦੇ ਹਾਂ। ਆਪਣੀ ਕਥਾ ਦੇ ਦੌਰਾਨ ਉਹ ਕਥਾਵਾਚਕ ਸੰਗਤਾਂ ਨੂੰ ਕਹਿ ਰਿਹਾ ਹੈ ਕਿ ਭਾਈ, ਗੁਰੂ ਦੀ ਜੇਕਰ ਨਿਗਾਹ ਸਿੱਧੀ ਹੋ ਜਾਵੇ ਤਾਂ ਉਹ ਆਪਣੇ ਭਗਤ ਤੋਂ ਕੁਝ ਵੀ ਕਰਵਾ ਸਕਦਾ ਹੈ। ਜਿਵੇਂ ਕਿ ਬਾਬਾ ਦੀਪ ਸਿੰਘ ਨੇ ਆਪਣੇ ਸੀਸ ਨੂੰ ਤਲੀ ਉੱਪਰ ਟਿਕਾ ਕੇ ਦੁਸ਼ਮਣਾਂ ਦੀਆਂ ਭਾਜੜਾਂ ਪਵਾ ਦਿੱਤੀਆਂ ਸਨ। ਬਾਬਾ ਨਾਮਦੇਵ ਨੇ ਇੱਕ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਦਿੱਤਾ ਸੀ। ਦੋਸਤੋ, ਹੁਣ ਆਪਾਂ ਇਹੋ ਜਿਹੇ ਕਥਾਵਾਚਕ ਦਾ ਕਥਾਵਾਚਕ ਦੀ ਕਥਾ ਦਾ ਵਿਸ਼ਲੇਸ਼ਣ ਕਰੀਏ ਤਾਂ ਕੀ ਤੁਸੀਂ ਆਪਣੀ ਬੁੱਧੀ ਨੂੰ ਉਲਟਾ ਕਰਕੇ, ਭਾਵ ਬੁੱਧੀ ਨੂੰ ਜਿੰਦਰਾ ਮਾਰ ਕੇ ਆਪਣੀ ਗੁਰਬਾਣੀ ਨੂੰ ਸਮਝ ਸਕੋਗੇ? ਜਿਵੇਂ ਕਿ ਉਹ ਬਾਬਾ ਜਾਂ ਕਥਾਵਾਚਕ ਕਹਿ ਰਿਹਾ ਹੈ, ਕੀ ਆਪਾਂ ਗੁਰਬਾਣੀ ਨੂੰ ਸਮਝਣ ਵਾਸਤੇ ਇਹੋ ਜਿਹੇ ਬਾਬੇ ਜਾਂ ਕਥਾਵਾਚਕ ਦੀ ਤਲਾਸ਼ ਕਰੀਏ ਜਿਹੜਾ ਸਾਨੂੰ ਗੁਰਬਾਣੀ ਦੇ ਗੁੱਝੇ ਭੇਦ ਸਮਝਾਏਗਾ? ਕੀ ਉਸ ਬਾਬੇ ਦੀ ਇਹ ਕੋਝੀ ਚਾਲ ਤਾਂ ਨਹੀਂ ਜਿਹੜਾ ਸੰਗਤ ਨੂੰ ਆਪਣੇ ਕੋਲ ਇਕੱਠਾ ਕਰਨ ਵਾਸਤੇ ਸਾਨੂੰ ਇਹੋ ਜਿਹੀਆਂ ਗੱਲਾਂ ਸਮਝਾ ਰਿਹਾ ਹੈ? ਸਾਡੇ ਗੁਰੂਆਂ ਨੇ ਆਪਣੇ ਜੀਵਨ ਕਾਲ ਵਿੱਚ ਇੱਕ ਵੀ ਗੱਲ ਚਮਤਕਾਰ ਵਾਲੀ ਨਹੀਂ ਕੀਤੀ ਅਤੇ ਨਾ ਹੀ ਸਾਡੀ ਗੁਰਬਾਣੀ ਚਮਤਕਾਰਾਂ ਨੂੰ ਮੰਨਦੀ ਹੈ। ਪਰ ਇਹਨਾਂ ਲੋਕਾਂ ਨੇ ਬਾਬਾ ਦੀਪ ਸਿੰਘ ਨੂੰ ਬਿਨਾਂ ਸੀਸ ਤੋਂ ਜੰਗ ਲੜਵਾ ਦਿੱਤੀ ਅਤੇ ਭਗਤ ਨਾਮਦੇਵ ਜੀ ਤੋਂ ਮਰੀ ਹੋਈ ਗਾਂ ਨੂੰ ਜਿਉਂਦਾ ਕਰਕੇ ਦੁੱਧ ਦੀ ਬਾਲਟੀ ਭਰਵਾ ਦਿੱਤੀ। ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਸਾਨੂੰ ਫਰਮਾਉਂਦੇ ਹਨ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਭਾਵ ਸਾਨੂੰ ਕੁਦਰਤ ਦੇ ਨਿਯਮਾਂ ਮੁਤਾਬਕ ਸਾਰੇ ਕੰਮ ਕਰਨੇ ਚਾਹੀਦੇ ਹਨ। ਕੁਦਰਤ ਦੇ ਨਿਯਮ ਦੇ ਖਿਲਾਫ ਸਾਨੂੰ ਇੱਕ ਵੀ ਕੰਮ ਨਹੀਂ ਕਰਨਾ ਚਾਹੀਦਾ। ਪਰ ਸਾਡੇ ਕਥਾਵਾਚਕ ਬਾਬਾ ਨਾਨਕ ਜੀ ਦੇ ਸ਼ਬਦ ਹੁਕਮ ਰਜਾਈ ਚੱਲਣਾ ਦੀਆਂ ਧੱਜੀਆਂ ਉਡਾ ਕੇ ਕੁਦਰਤ ਤੋਂ ਉਲਟ ਗੱਲਾਂ ਸੰਗਤ ਨੂੰ ਸੁਣਾ ਕੇ ਉਹਨਾਂ ਨੂੰ ਅੰਧ ਵਿਸ਼ਵਾਸ ਵਿੱਚ ਧੱਕ ਰਹੇ ਹਨ। ਵੇਖਣ ਵਿੱਚ ਇਹਨਾਂ ਲੋਕਾਂ ਦਾ ਪਹਿਰਾਵਾ ਸਿੱਖੀ ਵਾਲਾ ਹੈ, ਪਰ ਇਹ ਲੋਕ ਗੱਲਾਂ ਗੁਰਬਾਣੀ ਦੇ ਉਲਟ ਕਰਦੇ ਹਨ। ਇਹਨਾਂ ਲੋਕਾਂ ਨੂੰ ਪਤਾ ਹੈ ਕਿ ਸਾਨੂੰ ਸੁਣਨ ਵਾਲਿਆਂ ਵਿੱਚੋਂ ਕਿਸੇ ਨੇ ਸਾਨੂੰ ਸਵਾਲ ਤਾਂ ਕੀ ਕਰਨਾ ਸੀ, ਸਾਨੂੰ ਇੱਕ ਵੀ ਕੋਈ ਅੱਗੇ ਤੋਂ ਕੋਈ ਸਵਾਲ ਨਹੀਂ ਕਰੇਗਾ। ਸਾਡਾ ਸਿੱਖਾਂ ਦਾ ਵੀ ਸਿੱਖਾਂ ਦੀ ਵੀ ਆਦਤ ਬਣ ਚੁੱਕੀ ਹੈ ਕਿ ਸਾਨੂੰ ਜੋ ਮਰਜ਼ੀ ਸੁਣਾਈ ਜਾਓ, ਅਸੀਂ ਕੋਈ ਸਵਾਲ ਨਹੀਂ ਕਰਨਾ। ਸਗੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ ਝੂਠ ਬੋਲਣ ਵਾਲੇ ਦਾ ਹੌਸਲਾ ਵਧਾਈ ਹੋਰ ਕਰ ਦਿੰਦੇ ਹਾਂ। ਸੋ ਦੋਸਤੋ, ਆਓ ਆਪਾਂ ਗੁਰਬਾਣੀ ਨੂੰ ਆਪ ਪੜ੍ਹੀਏ, ਸਮਝੀਏ ਤੇ ਇਸ ਗੁਰਬਾਣੀ ਵਿਚਲੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਲਈਏ। ਗੁਰਬਾਣੀ ਸਮਝਣੀ ਕੋਈ ਔਖੀ ਨਹੀਂ ਹੈ। ਨਾਲੇ ਅੱਜ ਦੇ ਸਮੇਂ ਵਿੱਚ ਤਾਂ ਸਾਰੀ ਗੁਰਬਾਣੀ ਸਮੇਤ ਅਰਥਾਂ ਦੇ ਸਾਡੇ ਮੋਬਾਇਲ ਵਿੱਚ ਮੌਜੂਦ ਹੈ। ਤੁਸੀਂ ਬਿਲਕੁਲ ਨਾ ਡਰੋ। ਸਾਨੂੰ ਇਹਨਾਂ ਸਿੱਖੀ ਦੇ ਦੁਸ਼ਮਣ ਲੋਕਾਂ ਨੇ ਇੰਨਾ ਡਰਾ ਦਿੱਤਾ ਹੈ ਕਿ ਅਸੀਂ ਡਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੀ ਨਹੀਂ ਲੱਗਦੇ। ਉਹ ਯਾਰ, ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪਿਤਾ ਜੀ ਹਨ, ਸਾਡੇ ਗੁਰੂ ਹਨ। ਕੀ ਇੱਕ ਪੁੱਤਰ ਆਪਣੇ ਮਾਤਾ ਪਿਤਾ ਤੋਂ ਡਰਦਾ ਹੁੰਦਾ ਹੈ? ਉਹ ਪੁੱਤਰ ਜਿੰਨਾ ਚਿਰ ਆਪਣੇ ਮਾਤਾ ਪਿਤਾ ਦੀ ਗੋਦ ਵਿੱਚ ਨਹੀਂ ਬੈਠਦਾ, ਓਨਾ ਚਿਰ ਤਾਂ ਆਨੰਦ ਹੀ ਨਹੀਂ ਆਉਂਦਾ। ਤੋੜ ਦਿਓ ਇਹ ਜੋ ਕੰਧ ਜੋ ਇਹਨਾਂ ਲੋਕਾਂ ਨੇ ਸਾਡੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਕਾਰ ਖੜ੍ਹੀ ਕੀਤੀ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਿੱਧਾ ਰਾਸਤਾ ਰਾਬਤਾ ਕਾਇਮ ਕਰੋ। ਕੋਈ ਲੋੜ ਨਹੀਂ ਇਹਨਾਂ ਕਿਸੇ ਵਿਚੋਲਿਆਂ ਦੀ। ਗੁਰੂ ਸਾਹਿਬ ਸਾਡੇ ਨਾਲ ਸਿੱਧੇ ਰੂਪ ਵਿੱਚ ਗੱਲਬਾਤ ਕਰਨਗੇ। ਬਸ ਥੋੜ੍ਹੀ ਜਿਹੀ ਹਿੰਮਤ ਕਰਕੇ ਉਸ ਦੀ ਸ਼ਰਨ ਵਿੱਚ ਆ ਜਾਓ, ਫਿਰ ਨਾ ਸਾਨੂੰ ਕੋਈ ਭਰਮ ਭੁਲੇਖੇ ਵਿੱਚ ਪਾ ਸਕੇਗਾ ਅਤੇ ਨਾ ਸਾਨੂੰ ਕੋਈ ਝੂਠੀਆਂ ਸਾਖੀਆਂ ਸੁਣਾ ਕੇ ਗੁੰਮਰਾਹ ਕਰ ਸਕੇਗਾ। ਇਸ ਤਰ੍ਹਾਂ ਕਰਨ ਨਾਲ ਅਸੀਂ ਇਹਨਾਂ ਬਾਬਿਆਂ ਦੀ ਠੱਗੀ ਤੋਂ ਵੀ ਬਚ ਸਕਾਂਗੇ। ਸੋ ਅਖੀਰ ਵਿੱਚ ਜੇਕਰ ਮੇਰੇ ਕੋਲੋਂ ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹੁੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।